ਆਪੇ ਹਰ ਇਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗੱਲ ਚੰਗੀ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਮਨ ਮੰਦਰ ਜਾਸੀ ਬਾਹਰ, ਮਨ ਮੰਦਰ ਤਨ ਜਾਸੀ ਬਾਹਰ, ਇਸ ਹੀ ਮਧੈ ਬਸਤ ਅਪਾਰ। ਇਸ ਹੀ ਭੀਤਰ ਸੁਨੀਅਤ ਸ਼ਾਹ, ਕਬਨ ਵਪਾਰੀ ਜਾ ਕਾ ਊਹਾ ਵਿਸਾਹ। ਨਾਮ ਰਤਨ ਕੋ ਕੋ ਵਿਵਹਾਰੀ, ਅੰਮ੍ਰਿਤ ਭੋਜਨ ਕਰੇ ਆਹਾਰੀ। ਰਹਾਉ। ਮਨ ਤਨ ਅਰਪੀ ਸੇਵ ਕਰੀਜੈ, ਕਬਨ ਸੋ ਜੁਗਤ ਜਿਤ ਕਰ ਭੀਜੈ। ਪਾਏ ਲਗੂੰ ਤਜ ਮੇਰਾ ਤੇਰੇ, ਕਬਨ ਸੋ ਜਨ ਜੋ ਸੌਦਾ ਜੋਰੇ। ਮਹਿਲ ਸਾਹ ਕਾ ਕਿਨ ਬਿਧ ਪਾਵੈ, ਕਬਨ ਸੋ ਬਿਧ ਜਿਤ ਭੀਤਰ ਬੁਲਾਵੇ। ਤੂੰ ਬੜ ਸ਼ਾਹ ਜਾ ਕੇ ਕੋਟ ਵਣਜਾਰੇ, ਕਬਨ ਸੋ ਦਾਤਾ ਲੈ ਸੰਚਾਰੇ। ਖੋਜਤ ਖੋਜਤ ਨਿਜ ਘਰ ਪਾਇਆ, ਅਮੋਲ ਰਤਨ ਸਾਚ ਦਿਖਲਾਇਆ। ਕਰ ਕਿਰਪਾ ਜਬ ਮੇਲੇ ਸਾਹਿ, ਕਹੋ ਨਾਨਕ ਗੁਰ ਕੇ ਬੇਸਾਹ। ਕਰ ਕਿਰਪਾ ਜਬ ਮੇਲੇ ਸਾਹ, ਕਹੋ ਨਾਨਕ ਗੁਰ ਕੇ ਬੇਸਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀ ਕਿਰਪਾ ਸਦਕਾ ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਅੱਸੀ ਤੇ ਲਾਸਟ ਵਾਲੀ ਪੰਕਤੀ ਤੋਂ ਸ਼ਬਦ ਸ਼ੁਰੂ ਹੈ ਜੀ, ਤੇ ਪਾਵਨ ਪਵਿੱਤਰ ਅੰਗ ਇੱਕ ਸੌ ਇਕਿਆਸੀ ਤੇ ਸੰਪੂਰਨਤਾ ਹੈ ਸ਼ਬਦ ਦੀ। ਜੋ ਆਪਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਸ਼ਬਦ ਗਾਇਨ ਕੀਤਾ ਹੈ, ਉਹਦੇ ਆਪਾਂ ਅੱਖਰੀ ਅਰਥ ਤੇ ਭਾਵ ਅਰਥ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਗੁਰੂ ਦੀ ਕਿਰਪਾ ਸਦਕਾ। ਮਹਾਰਾਜ ਸਮਝਾਉਣਾ ਕਰਦੇ ਨੇ, ਮਨ ਮੰਦਰ ਤਨ ਜਾਸੀ ਬਾਹਰ।
ਪ੍ਰਭੂ ਪਰਮਾਤਮਾ ਦਾ ਵਾਸਾ ਹਿਰਦੇ ਘਰ ਦੇ ਮੰਦਰ ਵਿੱਚ ਹੀ ਹੈ। ਹਿਰਦਾ ਘਰ ਮੰਦਰ ਆ ਜਿਹੜਾ, ਉਹ ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਰਹਿਣ ਵਾਸਤੇ ਬਣਾਇਆ ਹਿਰਦਾ। ਮਹਾਰਾਜ ਕਹਿੰਦੇ ਨੇ, ਮਨ ਮੰਦਰ ਤਨ ਜਾਸੀ ਬਾਹਰ, ਤਿਸ ਹੀ ਮਧੈ ਵਸਤ ਅਪਾਰ। ਅਕਾਲ ਪੁਰਖ ਵਾਹਿਗੁਰੂ ਇਨਸਾਨ ਤੇਰੇ ਅੰਦਰ ਹੀ ਵਸਦਾ ਹੈ ਤੇ ਮਨੁੱਖ ਬਾਹਰ ਭਾਲਦਾ ਫਿਰਦਾ। ਅੰਤਰ ਵਸੇ ਮੂੜਾ ਬਾਹਰ ਭਾਲੇ, ਇਸ ਤਰ੍ਹਾਂ ਵੀ ਪੰਕਤੀ ਆਉਂਦੀ ਆ ਗੁਰਬਾਣੀ ਵਿੱਚ ਵੀ ਇਹ ਮੂਰਖ ਮਨ ਬਾਹਰ ਭਾਲਦਾ ਫਿਰਦਾ, ਪ੍ਰਭੂ ਪਰਮਾਤਮਾ ਅੰਦਰ ਹੀ ਵਸਦਾ ਇਨਸਾਨ ਦੇ। ਇਸ ਹੀ ਭੀਤਰ ਸੁਨੀਅਤ ਸ਼ਾਹ, ਮਨ ਦੇ ਅੰਦਰ ਹੀ ਮਹਾਰਾਜ ਕਹਿੰਦੇ ਸੁਣਿਆ ਵੀ ਉਹ ਸ਼ਾਹ ਪ੍ਰਭੂ ਪਰਮਾਤਮਾ ਮਨ ਦੇ ਅੰਦਰ ਹੀ ਹੈ। ਕਵਨ ਵਪਾਰੀ ਜਾ ਕਾ ਊਹਾ ਵਿਸਾਹ। ਮਹਾਰਾਜ ਕਹਿੰਦੇ ਉਹ ਕਿਹੜਾ ਵਪਾਰੀ ਹੈ ਜਿਹਨੂੰ ਇਹ ਵਿਸ਼ਵਾਸ ਆ ਵੀ ਮੇਰੇ ਹਿਰਦੇ ਘਰ ਵਿੱਚ ਵਸਦਾ? ਬਿਰਲੇ ਹੈ, ਨਹੀਂ ਤਾਂ ਆਮ ਤਾਂ ਪਚਾਨਵੇਂ ਛਿਆਨਵੇਂ ਪਰਸੈਂਟ ਤਾਂ ਲੋਕ ਬਾਹਰ ਹੀ ਭਾਲਦੇ ਨੇ। ਕੋਈ ਪਹਾੜਾਂ 'ਚ ਤੁਰਿਆ ਫਿਰਦਾ ਰੱਬ ਨੂੰ ਲੱਭਣ, ਕੋਈ ਜੰਗਲਾਂ 'ਚ ਤੁਰਿਆ ਫਿਰਦਾ, ਚਾਰ ਚੁਫੇਰੇ ਰੱਬ ਨੂੰ ਲੱਭਣ ਵਾਸਤੇ ਇਨਸਾਨ ਫਿਰਦਾ, ਪਰ ਮਹਾਰਾਜ ਕਹਿੰਦੇ ਉਹ ਤੇਰੇ ਅੰਦਰ ਹੀ ਆ। ਅੰਦਰ ਪ੍ਰਗਟ ਕਿਵੇਂ ਹੋਣਾ? ਗੁਰੂ ਤੋਂ ਗਿਆਨ ਲੈ ਕੇ, ਨਾਮ ਬਾਣੀ ਨਾਲ ਜੁੜ ਕੇ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਨਾਮ ਰਤਨ ਕੋ ਕੋ ਵਿਵਹਾਰੀ। ਇਸ ਨਾਮ ਰਤਨ ਦਾ ਕੋਈ ਕੋਈ ਬਿਰਲਾ ਵਪਾਰੀ ਹੈ। ਅੰਮ੍ਰਿਤ ਭੋਜਨ ਕਰੇ ਆਹਾਰੀ। ਇਸ ਅੰਮ੍ਰਿਤ ਨਾਮ ਭੋਜਨ ਦਾ ਆਹਾਰ ਕੋਈ ਕੋਈ ਕਰਦਾ। ਕਹਿਣ ਦਾ ਭਾਵ ਆ ਆਪਣੇ ਵਾਲੀ ਭਾਸ਼ਾ ਦੇ ਵਿੱਚ ਵੀ ਕੋਈ ਬਿਰਲਾ ਹੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ, ਨਹੀਂ ਤਾਂ ਬਸ ਜਿੱਧਰ ਨੂੰ ਕਿਸੇ ਨੇ ਕਹਿ ਤਾ ਉੱਧਰ ਨੂੰ ਚੱਲ ਪਏ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਰਹਾਉ ਵਾਲਾ ਬੰਦ ਆ ਜੀ। ਮਹਾਰਾਜ ਕਹਿੰਦੇ, ਮਨ ਤਨ ਅਰਪੀ ਸੇਵ ਕਰੀਜੇ। ਆਪਣਾ ਮਨ ਤੇ ਤਨ ਗੁਰੂ ਨੂੰ ਅਰਪਣ ਕਰ, ਇਹ ਸੇਵਾ ਸੱਚੀ ਸੇਵਾ ਤੇਰੀ। ਵੀ ਗੁਰੂ ਤੋਂ ਬਿਨਾਂ ਕਿਤੇ ਹੋਰ ਚੀਜ਼ ਸੀਸ ਨਹੀਂ ਝੁਕਦਾ ਜਾ ਕੇ ਤੇਰਾ, ਤੇ ਗੁਰੂ ਤੋਂ ਬਿਨਾਂ ਕਿਸੇ ਦੀ ਹੋਰ ਤੂੰ ਗੱਲ ਨਹੀਂ ਮੰਨਦਾ।
ਜਿਹੜੀ ਕਿ ਗੁਰਮਤਿ ਅਨੁਸਾਰ ਆ। ਬਾਕੀ ਤਾਂ ਜਿਹੜੀਆਂ ਦੁਨਿਆਵੀ ਗੱਲਾਂ ਬਾਤਾਂ, ਉਹ ਤਾਂ ਰਾਏ ਸਲਾਹ ਜਿਹੜੀ ਹੁੰਦੀ ਆ, ਉਹ ਤਾਂ ਭੈਣ ਭਰਾਵਾਂ ਦੀ ਸਾਰਿਆਂ ਦੀ ਰਲ ਕੇ ਹੁੰਦੀ ਆ। ਪਰਿਵਾਰ ਦੇ ਵਿੱਚ ਕੋਈ ਕੰਮ ਕਰਨਾ, ਵਿਆਹ ਸ਼ਾਦੀ ਕਰਨਾ ਕੋਈ, ਉਹ ਸਾਰੇ ਪਰਿਵਾਰ ਦੀ ਰਾਏ ਹੋਣੀ ਚਾਹੀਦੀ ਆ, ਰਿਸ਼ਤੇਦਾਰਾਂ ਦੀ ਵੀ ਸਲਾਹ ਲੈਣੀ ਚਾਹੀਦੀ ਆ। ਉਹ ਨਹੀਂ ਗੱਲ ਇੱਥੇ। ਇੱਥੇ ਆ ਵੀ ਗੁਰੂ ਤੋਂ ਬਿਨਾਂ ਕਿਸੇ ਦੀ ਹੋਰ ਗੱਲ ਨਹੀਂ ਮੰਨਦਾ, ਵੀ ਕਿਸੇ ਦੇ ਹੋਰ ਨਹੀਂ ਆਖੇ ਲੱਗਦਾ, ਜੋ ਗੁਰੂ ਕਹਿੰਦੇ ਨੇ ਉਵੇਂ ਕਰਦਾ। ਗੁਰੂ ਨਾਮ ਜਪਣ ਲਈ ਕਹਿੰਦਾ, ਸੱਚੀ ਸੁੱਚੀ ਕਿਰਤ ਕਮਾਈ ਲਈ ਕਹਿੰਦਾ, ਇਹ ਗੁਰੂ ਦੀ ਗੱਲ ਮੰਨਣੀ ਆ। ਧਿਆਨ ਰੱਖਣਾ ਇਸ ਗੱਲ ਦਾ। ਮਨ ਤਨ ਅਰਪੀ ਸੇਵ ਕਰੀਜੈ, ਕਬਨ ਸੋ ਜੁਗਤ ਜਿਤ ਕਰ ਭੀਜੈ। ਮਹਾਰਾਜ ਨੇ ਪਹਿਲਾਂ ਵਾਲੇ ਬੰਦ 'ਚ ਦੱਸਿਆ ਵੀ ਮਨ ਤਨ ਅਰਪੀ ਸੇਵ ਕਰੀਜੈ, ਤੇਰੀ ਸੱਚੀ ਸੇਵਾ ਹੈ, ਆਪਣਾ ਮਨ ਤੇ ਤਨ ਅਰਪਣ ਕਰਦੇ ਗੁਰੂ ਨੂੰ। ਕਬਨ ਸੋ ਜੁਗਤ ਜਿਤ ਕਰ ਭੀਜੇ, ਉਹ ਕਿਹੜੀ ਜੁਗਤ ਆ ਜਿਹਦੇ ਨਾਲ ਪ੍ਰਭੂ ਪ੍ਰਮਾਤਮਾ ਸਾਡੇ ਤੇ ਪਤੀਜ ਜਾਏ, ਖੁਸ਼ ਹੋ ਜੇ। ਅੱਗੇ ਦੱਸਣਗੇ ਮਹਾਰਾਜ, ਪਾਏ ਲੱਗੋਂ ਤਜ ਮੇਰਾ ਤੇਰੇ। ਮਹਾਰਾਜ ਕਹਿੰਦੇ ਤੇਰੇ ਤੇ ਭਿੱਜੇਗਾ ਪ੍ਰਭੂ ਪ੍ਰਮਾਤਮਾ ਦਾ, ਖੁਸ਼ ਹੋਏਗਾ ਗੁਰੂ ਤੇਰੇ ਤੇ ਖੁਸ਼ ਹੋਏਗਾ। ਪਾਏ ਲੱਗੋਂ ਤਜ ਮੇਰਾ ਤੇਰਾ, ਮੇਰ ਤੇਰ ਛੱਡ ਦੇ, ਗੁਰੂ ਦੇ ਚਰਨੀਂ ਪੈ ਜਾ। ਕਬਨ ਸੋ ਜਨ ਜੋ ਸੌਦਾ ਜੋਰੇ, ਉਹ ਕਿਹੋ ਜਿਹਾ ਹਰੀ ਪ੍ਰਭੂ ਪ੍ਰਮਾਤਮਾ ਦਾ ਭਗਤ ਹੈ, ਜਨ ਹੈ, ਗੁਰੂ ਦਾ ਸਿੱਖ ਉਹ ਕਿਹੋ ਜਿਹਾ ਹੈ ਜਿਹੜਾ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਸੌਦਾ ਕਰਦਾ, ਰਾਸ ਪੂੰਜੀ ਇਕੱਠੀ ਕਰਦਾ ਪ੍ਰਭੂ ਪ੍ਰਮਾਤਮਾ ਦੇ ਨਾਮ ਦੀ। ਮਹਿਲ ਸਾਹ ਕਾ ਕਿਨ ਬਿਧ ਪਾਵੇ, ਉਸ ਪ੍ਰਭੂ ਪ੍ਰਮਾਤਮਾ ਦੇ ਦਰ ਘਰ ਤੇ ਕਿਵੇਂ ਪ੍ਰਵਾਨ ਹੋਇਆ ਜਾਏ। ਕਬਨ ਸੋ ਬਿਧ ਜਿਤ ਭੀਤਰ ਬੁਲਾਵੇ, ਉਹ ਕਿਹੜੀ ਵਿਧਾ ਜਿਹੜੀ ਵਿਧੀ ਕਾਰਨ ਤੈਨੂੰ ਗੁਰੂ ਆਪਦੇ ਮਹਿਲ ਵਿੱਚ ਬੁਲਾਵੇ, ਆਪਦੇ ਘਰ ਬੁਲਾਵੇ, ਉਹ ਕਿਹੋ ਜਿਹਾ ਕੰਮ ਤੂੰ ਕਰਨਾ, ਦੱਸਣਗੇ ਸਤਿਗੁਰੂ। ਅਮੋਲ ਰਤਨ ਸਾਚ ਦਿਖਲਾਇਆ, ਕਰ ਕਿਰਪਾ ਸਭ ਮੇਲੇ ਸਾਹੇ। ਅੱਗੇ ਮਹਾਰਾਜ ਦੱਸਦੇ ਨੇ, ਖੋਜਤ ਕਬਨ ਸੋ ਬਿਧ ਜਿਤ ਭੀਤਰ ਬੁਲਾਵੇ, ਤੂੰ ਵੱਡ ਸ਼ਾਹ ਜਾ ਕੇ ਕੋਟ ਬਨਜਾਰੇ। ਤੂੰ ਵੱਡਾ ਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ, ਤੇ ਤੇਰੇ ਨਾਮ ਦੇ ਬਨਜਾਰੇ ਕਰੋੜ ਨੇ। ਇਹ ਵੀ ਦੱਸਤਾ ਮਹਾਰਾਜ ਨੇ। ਕਬਨ ਸੋ ਦਾਤਾ ਲੈ ਸੰਚਾਰੇ, ਖੋਜਤ ਖੋਜਤ ਨਿਜ ਘਰ ਪਾਇਆ, ਅਮੋਲ ਰਤਨ ਸਾਚ ਦਿਖਲਾਇਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਜਦੋਂ ਆਪਾਂ ਬਾਣੀ ਪੜ੍ਹਦੇ ਸੁਣਦੇ ਰਹਿੰਦੇ ਆ, ਆਪਾਂ ਨੂੰ ਸੋਝੀ ਆਉਂਦੀ ਰਹਿੰਦੀ ਆ। ਠੀਕ ਆ ਜੀ। ਖੋਜਤ ਖੋਜ ਦਾ ਮਤਲਬ ਪਹਿਲਾਂ ਵਾਲਾ ਬੰਦ ਸੀਗਾ, ਕਬਨ ਸੋ ਦਾਤਾ ਲੈ ਸੰਚਾਰੇ।
ਕਿਹੜੀ ਦਾਤ ਲੈ ਕੇ ਤੂੰ ਸਚਿਆਰਾ ਹੋ ਸਕਦਾ, ਉਹ ਸਚਿਆਰ ਪ੍ਰਭੂ ਪਰਮਾਤਮਾ ਦਾ ਨਾਮ ਤੈਨੂੰ ਕਿਹੜੀਆਂ ਵਿਧੀਆਂ ਨਾਲ ਮਿਲ ਸਕਦਾ, ਇੱਥੇ ਦੱਸਦੇ ਸੀ ਮਹਾਰਾਜ। ਤੇ ਕਿਵੇਂ ਉਹ ਤੈਨੂੰ ਪ੍ਰਾਪਤ ਹੋਵੇ। ਖੋਜਤ ਖੋਜਤ ਨਿਜ ਘਰ ਪਾਇਆ। ਜਦੋਂ ਹੌਲੀ ਹੌਲੀ ਆਪਾਂ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਲੱਗੇ ਰਹਿੰਦੇ ਹਾਂ, ਜਿਵੇਂ ਕਿ ਬਾਹਰੀ ਧਾਰਨਾ ਲਈਏ, ਕੋਈ ਇੱਕ ਕੀੜੀ ਲੱਗੀ ਰਹਿੰਦੀ ਆ ਤੇ ਕੀੜੀ ਵੀ ਵਾਹਵਾ ਸਾਰਾ ਪਦਾਰਥ ਇਕੱਠਾ ਕਰ ਲੈਂਦੀ, ਨਿੱਕਾ ਜਿਹਾ ਮੂੰਹ ਆ ਉਹਦਾ, ਲਾਈਨ ਬਣਾ ਕੇ ਲੱਗ ਲਾਈਨ ਬਣਾ ਕੇ ਲੱਗੀਆਂ ਰਹਿੰਦੀਆਂ, ਆਪਾਂ ਦੇਖਦੇ ਹਾਂ, ਆਮ ਦਿਖ ਜਾਂਦਾ ਆ ਭੌਣ ਲੱਗੇ ਬਣੇ ਹੋਏ। ਇਸੇ ਤਰ੍ਹਾਂ ਹੀ ਜੇ ਤੂੰ ਲੱਗਾ ਹੀ ਰਹੇਗਾ ਨਾ ਗੁਰੂ ਦੀ ਬਾਣੀ ਸੁਣਨ ਪੜ੍ਹਨ, ਥੋੜ੍ਹਾ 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 ਖਜ਼ਾਨਾ ਤੇਰੇ ਕੋਲੇ ਇਕੱਠਾ ਹੋ ਜਾਏਗਾ। ਮਹਾਰਾਜ ਕਹਿੰਦੇ ਨੇ ਖੋਜਤ ਖੋਜਤ ਨਿਜ ਘਰ ਪਾਇਆ। ਨਿਜ ਘਰ ਮਤਲਬ ਤੇਰੇ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਇਕੱਠਾ ਹੋ ਜਾਏਗਾ। ਲੱਗਾ ਰਹਿ ਪਰ ਇਸ ਕੰਮ। ਖੋਜਤ ਖੋਜਤ ਨਿਜ ਘਰ ਪਾਇਆ, ਅਮੋਲ ਰਤਨ ਸਾਚ ਦਿਖਲਾਇਆ। ਇਹ ਅਮੋਲ ਰਤਨ ਜਿਹਦਾ ਕੋਈ ਮੁੱਲ ਨਹੀਂ ਹੈ, ਪ੍ਰਭੂ ਪਰਮਾਤਮਾ ਦਾ ਨਾਮ ਅਮੋਲ ਹੈ, ਇਹਦੀ ਕੋਈ ਕੀਮਤ ਨਹੀਂ ਹੈ, ਇਹਦਾ ਕੋਈ ਮੁੱਲ ਨਹੀਂ ਲਾਇਆ ਜਾ ਸਕਦਾ। ਉਹ ਤੇਰੇ ਅੰਦਰ ਹੀ ਦਰਸ਼ਨ ਕਰਾ ਦੇਣੇ ਨੇ ਅਕਾਲ ਪੁਰਖ ਵਾਹਿਗੁਰੂ ਦੇ, ਗੁਰੂ ਦੀ ਬਾਣੀ ਨੇ। ਅੱਗੇ ਮਹਾਰਾਜ ਕਹਿੰਦੇ ਨੇ ਕਰ ਕਿਰਪਾ ਜਬ ਮੇਲੇ ਸਾਹ, ਜਦੋਂ ਕਿਰਪਾ ਕਰਕੇ ਉਹ ਸ਼ਾਹ ਪ੍ਰਭੂ ਪਰਮਾਤਮਾ ਮਿਲਾ ਦਿੰਦਾ ਨਾ ਗੁਰੂ, ਕਹੋ ਨਾਨਕ ਗੁਰ ਕੇ ਵੈਸਾ। ਇਸ ਗੁਰੂ ਤੇ ਵਿਸ਼ਵਾਸ ਕਰ ਭਾਈ, ਗੁਰਬਾਣੀ ਤੇ ਵਿਸ਼ਵਾਸ ਕਰ, ਇਹਨੇ ਤੇਰੇ ਤੇਰੇ ਤੇ ਹੌਲੀ ਹੌਲੀ ਕਿਰਪਾ ਕਰਕੇ, ਜਿਵੇਂ ਆਪਾਂ ਸੁਣਦੇ ਰਵਾਂਗੇ, ਪੜ੍ਹਦੇ ਰਵਾਂਗੇ, ਤਾਂ ਤੇਰਾ ਜੀਵਨ ਸਫਲ ਕਰ ਦੇਗੀ ਗੁਰਬਾਣੀ, ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਕਰਾ ਦੇਗੀ। ਅਗਲਾ ਸ਼ਬਦ ਆ ਗੌੜੀ ਮਹੱਲਾ ਪੰਜਵਾਂ ਗੁਆਰੇਰੀ। ਰੈਣ ਦਿਨਸ ਰਹੇ ਇੱਕ ਰੰਗਾ, ਦਿਨ ਰਾਤ ਇੱਕੇ ਰੰਗ ਚ ਰੰਗਿਆ ਰਹੇ। ਮਹਾਰਾਜ ਕਹਿੰਦੇ ਇਉਂ ਨਹੀਂ ਵੀ ਹੁਣ ਗੁਰੂ ਦੁਆਰੇ ਆਏ ਆ ਆਪਾਂ, ਗੁਰੂ ਦੀ ਗੱਲ ਸੁਣਦੇ ਆ ਤੇ ਵਾਹ ਵਾਹ ਗੁਰੂ ਦਾ ਰੰਗ ਲੱਗ ਗਿਆ, ਮੰਨ ਲਿਓ ਮੰਨ ਲਓ ਵੀ ਲੱਗ ਗਿਆ। ਇੱਥੋਂ ਜਦੋਂ ਕਿਤੇ ਹੋਰ ਚਲੇ ਗਏ ਫਿਰ ਉੱਧਰਲਾ ਰੰਗ ਲੱਗ ਗਿਆ। ਨਾ, ਰੰਗ ਨਹੀਂ ਬਦਲਣੇ, ਇੱਕੋ ਰੰਗ 'ਚ ਰਹਿਣਾ। ਮਹਾਰਾਜ ਕਹਿੰਦੇ ਰੈਣ ਦਿਨਸ ਰਹੇ ਇੱਕ ਰੰਗਾ। ਗੁਰੂ ਦਾ ਗਿਆਨ ਵੀ ਇੱਕੋ ਰੰਗ 'ਚ ਰਹੇਗਾ, ਗੁਰੂ ਵੀ ਆਪਣੇ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਇੱਕੋ ਰੰਗ 'ਚ ਰਹੇ ਆ। ਅਕਾਲ ਪੁਰਖ ਵਾਹਿਗੁਰੂ ਫਿਰ ਕਿਰਪਾ ਕਰਦਾ ਜਦੋਂ ਇੱਕੇ ਰੰਗ 'ਚ ਰਹੇਗਾ ਤੂੰ, ਇੱਕੇ ਰੰਗ 'ਚ ਰਹੇਗਾ ਉਦੋਂ ਜਦੋਂ ਤੇਰੇ ਕੋਲੇ ਗੁਰੂ ਦਾ ਸਿਧਾਂਤ, ਗੁਰੂ ਦਾ ਗਿਆਨ, ਪ੍ਰਭੂ ਪਰਮਾਤਮਾ ਦਾ ਨਾਮ ਪੱਲੇ ਹੋਇਆ। ਰੈਣ ਦਿਸ ਦਿਨਸ ਰਹੇ ਇਕ ਰੰਗਾ, ਪ੍ਰਭ ਕੋ ਜਾਣੇ ਸਦ ਹੀ ਸੰਗਾ। ਮਹਾਰਾਜ ਕਹਿੰਦੇ ਉਹ ਪ੍ਰਭੂ ਪਰਮਾਤਮਾ ਨੂੰ ਸਦਾ ਆਪਦੇ ਸੰਗ ਸਮਝ, ਆਪਦੇ ਜਾਣ ਨੇੜੇ ਵੀ ਨੇੜੇ ਹੀ ਵਸਦਾ। ਨੇੜੇ ਵਸਣ ਦੀ ਨਿਸ਼ਾਨੀ ਕੀ ਆ? ਨਿਕਟ ਬੁੱਝੇ ਬੁਰਾ ਕਿਉ ਕਰੇ। ਮਹਾਰਾਜ ਕਹਿੰਦੇ ਜਦੋਂ ਤੂੰ ਪ੍ਰਭੂ ਪਰਮਾਤਮਾ ਨੂੰ ਜਿਹੜਾ ਮਨੁੱਖ ਭੈਣਾ ਚਾਹੇ ਭਾਈ ਆ ਨੇੜੇ ਸਮਝਦਾ, ਉਹ ਕਿਸੇ ਵੀ ਕਿਸਮ ਦਾ ਬੁਰਾ ਨਹੀਂ ਕਰਦਾ। ਕਿਉਂ? ਕਿ ਉਹਨੂੰ ਪਤਾ ਵੀ ਪ੍ਰਭੂ ਪਰਮਾਤਮਾ ਮੈਨੂੰ ਦੇਖ ਰਿਹਾ। ਜਦੋਂ ਇਹ ਬਿਰਤੀ ਬਣ ਗਈ ਤੇਰੀ ਤੇ ਤੂੰ ਪਰਮਾਤਮਾ ਤੈਨੂੰ ਮਿਲ ਗਿਆ ਮੰਨ ਲਾ। ਮਨੁੱਖ ਤੂੰ ਇਹ ਮੰਨ ਲਾ, ਸਮਝ ਲਾ ਵੀ ਜਦੋਂ ਤੂੰ ਨਿਕਟ ਬੁੱਝੇ ਬੁਰਾ ਕਿਉ ਕਰੇ, ਜਦੋਂ ਤੂੰ ਬੁਰਾ ਨਹੀਂ ਕਰੇਗਾ ਵੀ ਤੇਰੀ ਸੁਰਤ ਦੇ ਵਿੱਚ ਇਹ ਗੱਲ ਰਹੇਗੀ, ਯਾਦ ਰਹੇਗਾ ਵੀ ਗੁਰੂ ਮੈਨੂੰ ਦੇਖ ਰਿਹਾ, ਪਰਮਾਤਮਾ ਮੈਨੂੰ ਦੇਖ ਰਿਹਾ, ਫਿਰ ਕਿਸੇ ਵੀ ਕਿਸਮ ਦਾ ਕੰਮ ਮਾੜਾ ਨਹੀਂ ਕਰੇਗਾ ਇਨਸਾਨ। ਮਹਾਰਾਜ ਕਹਿਣਾ ਕਰਦੇ ਨੇ, ਰੈਣ ਦਿਨਸ ਰਹੇ ਇਕ ਰੰਗਾ, ਪ੍ਰਭ ਕੋ ਜਾਣੇ ਸਦ ਹੀ ਸੰਗਾ। ਠਾਕੁਰ ਨਾਮ ਕੀਓ ਉਨ ਵਰਤਨ, ਜਿਹਨੇ ਉਸ ਠਾਕੁਰ ਪ੍ਰਭੂ ਪਰਮਾਤਮਾ ਦੇ ਨਾਮ ਦੀ ਵਰਤੋਂ ਕੀਤੀ ਹੈ। ਤ੍ਰਿਪਤ ਅਘਾਵਨ ਹਰ ਕੇ ਦਰਸ਼ਨ, ਤੇਰੇ ਮਨ ਦੀ ਤ੍ਰਿਪਤੀ ਹੋ ਜਾਏਗੀ ਜਦੋਂ ਹਰੀ ਪ੍ਰਭੂ ਪਰਮਾਤਮਾ ਦੇ ਦਰਸ਼ਨ ਹੋਏ। ਹੋਣੇ ਗੁਰਬਾਣੀ ਰਾਹੀਂ ਆ ਜੀ, ਗੁਰਬਾਣੀ ਚੋਂ ਦਰਸ਼ਨ ਹੋਣੇ ਆ ਗੁਰੂ ਦੇ। ਤ੍ਰਿਪਤ ਅਘਾਵਨ, ਤ੍ਰਿਪਤ ਹੋ ਜਾਏਗਾ, ਤੇਰੀਆਂ ਸਾਰੀਆਂ ਜਿਹੜੀਆਂ ਸੰਸਾਰਕ ਇੱਛਾਵਾਂ ਹੈ ਉਹ ਮਹਾਰਾਜ ਕਹਿੰਦੇ ਮਿਟ ਜਾਣਗੀਆਂ ਜਦੋਂ ਗੁਰੂ ਦੇ ਦਰਸ਼ਨ ਹੋਏ, ਹਰੀ ਪ੍ਰਭੂ ਪਰਮਾਤਮਾ ਦੇ ਦਰਸ਼ਨ ਹੋਏ ਗੁਰਬਾਣੀ ਚੋਂ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਹਰ ਸੰਗ ਰਾਤੇ ਮਨ ਤਨ ਹਰੇ। ਜਿਹੜਾ ਗੁਰੂ ਦੇ ਗਿਆਨ ਨਾਲ ਜੁੜਿਆ ਰਿਹਾ, ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਜੀਵ, ਮਹਾਰਾਜ ਕਹਿੰਦੇ ਹਰ ਸੰਗ ਰਾਤੇ ਮਨ ਤਨ ਹਰੇ, ਤੇਰਾ ਮਨ ਤੇ ਤਨ ਹਰਿਆ ਰਹੇਗਾ, ਸਦਾ ਚੜ੍ਹਦੀ ਕਲਾ ਵਿੱਚ ਰਹੇਗਾ ਤੂੰ ਇਨਸਾਨ। ਗੁਰ ਪੂਰੇ ਕੀ ਸ਼ਰਨੀ ਪਰੇ, ਪੂਰੇ ਗੁਰੂ ਦੀ ਸ਼ਰਨੀ ਪੈਣ ਦੇ ਨਾਲ ਭਾਈ ਤੇਰਾ ਮਨ ਤੇ ਤਨ ਹਰਿਆ ਰਹੇਗਾ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਚਰਨ ਕਮਲ ਆਤਮ ਆਧਾਰ। ਗੁਰੂ ਦੇ ਚਰਨ ਕਮਲਾਂ ਦੇ ਨਾਲ ਆਪਣੇ ਜੀਵ ਨੂੰ ਜੋੜੀ ਰੱਖੇਗਾ ਤਾਂ ਤੇਰੀ ਜੀਵ ਆਤਮਾ ਦਾ ਆਧਾਰ ਹੋਏਗਾ, ਮਨੁੱਖਾ ਜੀਵਨ ਸਫਲ ਹੋ ਜਾਏਗਾ। ਏਕੇ ਨਿਰਾਹਰੇ ਆਗਿਆਕਾਰ। ਬਸ ਸਤਿਗੁਰਾਂ ਦੀ ਕਿਰਪਾ ਨਾਲ ਸਦਕਾ ਇਹ ਕਿਰਪਾ ਜਦੋਂ ਹੋ ਗਈ ਨਾ ਤੇਰੇ ਤੇ, ਤੂੰ ਆਪਣੇ ਆਪ ਦੇ ਮਨ ਤੇ ਇਹ ਗੱਲ ਢੁਕਾ ਲਈ, ਚਰਨ ਕਮਲ ਆਤਮ ਆਧਾਰ, ਤੇਰੇ ਜੀਵ ਆਤਮਾ ਦਾ ਆਧਾਰ ਹੋਏਗਾ। ਏਕੇ ਨਿਰਾਹਰੇ ਆਗਿਆਕਾਰ। ਗੁਰੂ ਦੀ ਗੁਰੂ ਦਾ ਆਗਿਆਕਾਰੀ ਹੋ ਜਾ। ਆਗਿਆਕਾਰੀ ਗੁਰੂ ਦਾ ਇਹੀ ਹੋਣਾ ਵੀ ਗੁਰੂ ਤੋਂ ਬਿਨਾਂ ਕਿਸੇ ਦੇ ਅੱਗੇ ਹੋਰ ਸੀਸ ਨਾ ਝੁਕੇ ਕਿਤੇ ਹੋਰ, ਤੇ ਗੁਰਮਤਿ ਤੋਂ ਉਲਟ ਕੋਈ ਤੇਰਾ ਕੰਮ ਨਾ ਹੋਵੇ। ਠੀਕ ਆ ਜੀ, ਜੋ ਵੀ ਤੇਰਾ ਕਾਰੋ ਵਿਹਾਰ ਆ ਉਹ ਗੁਰਮਤਿ ਅਨੁਸਾਰ ਹੋਵੇ। ਪਰ ਮੈਂ ਵੀ ਨਾਲ ਹੀ ਆ ਤੁਹਾਡੇ, ਗੱਲ ਕਹਿਣ ਵਾਲਾ ਤੇ ਸੁਣਨ ਵਾਲਾ ਆਪਾਂ ਸਾਰੇ ਹੀ ਆ, ਪਰ ਆਪਣੀ ਮਰਜ਼ੀ ਕਰ ਜਾਂਦੇ ਆ। ਜਦੋਂ ਆਪਦੀ ਮਰਜ਼ੀ ਕਰਦੇ ਆ, ਫਿਰ ਆਪਣੀ ਮਰਜ਼ੀ ਕਰਨ ਵਾਲੇ ਨੂੰ ਮਾਂ ਪਿਓ ਵੀ ਕਹਿੰਦਾ ਵੀ ਜਾਂ ਕਰਦਾ ਫਿਰ ਜਿਵੇਂ ਮਰਜ਼ੀ ਆ ਤੇਰੀ, ਅਸੀਂ ਨਹੀਂ ਤੇਰੇ ਜ਼ਿੰਮੇਵਾਰ। ਫਿਰ ਸਤਿਗੁਰੂ ਨੂੰ ਲਾਂਭਾ ਦੇਣ ਦੀ ਲੋੜ ਨਹੀਂ ਹੈ ਭਾਈ। ਫਿਰ ਜੇ ਤੂੰ ਆਪਣੀ ਮਰਜ਼ੀ ਕਰਦਾ ਤਾਂ ਗੁਰੂ ਨੂੰ ਆ ਕੇ ਲਾਂਭਾ ਨਾ ਦੇਈਂ ਬਸ। ਫਿਰ ਤੂੰ ਆਪਦੀ ਮਰਜ਼ੀ ਨਾਲ ਜੀਵਨ ਜੀ ਲਾ, ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ ਮਨੁੱਖ, ਆਪਦੀ ਮਰਜ਼ੀ ਨਾਲ ਜੀਵਨ ਜੀ ਲਾ, ਜਿਹਨੇ ਜੀਣ ਜਿਵੇਂ ਵੀ ਜੀਣਾ ਭਾਈ। ਜੇ ਗੁਰੂ ਅਨੁਸਾਰ ਜੀਵਨ ਜੀਏਗਾ ਤਾਂ ਉਹ ਫਿਰ ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾਹੜਾ ਜੀਉ। ਫਿਰ ਗੁਰੂ ਸਾਰਿਆਂ ਥਾਵਾਂ ਤੇ ਰਾਖਾ ਜੀਵਾਤਮਾ ਦਾ, ਸਰੀਰਕ ਕਰਕੇ ਵੀ ਤੇਰੀ ਰੱਖਿਆ ਕਰਦਾ, ਦਾਤਾਂ ਦੇ ਰਿਹਾ, ਖਾਣ ਪੀਣ ਦੇ ਰਿਹਾ ਤੈਨੂੰ, ਰਹਿਣ ਸਹਿਣ ਵਾਸਤੇ ਸੁੱਖ ਸਹੂਲਤਾਂ। ਮਹਾਰਾਜ ਕਹਿਣਾ ਕਰਦੇ ਨੇ, ਏਕੇ ਵਣਜ ਏਕੇ ਵਿਵਹਾਰੀ, ਇੱਕੋ ਦਾ ਵਣਜ ਵਪਾਰ ਕਰ, ਗੁਰੂ ਦੇ ਗਿਆਨ ਦਾ, ਗੁਰੂ ਦੇ ਨਾਮ ਦਾ ਵਣਜ ਵਿਹਾਰ। ਇੱਥੇ ਲਿਖਿਆ ਮਹਾਰਾਜ ਨੇ, ਏਕੇ ਵਣਜ ਏਕੇ ਵਿਵਹਾਰੀ, ਜਿਹੜਾ ਇੱਕੋ ਦਾ ਵਣਜ ਵਪਾਰ ਕਰਦਾ ਨਾ, ਗੁਰੂ ਦੇ ਸਿਧਾਂਤ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਹੈ ਮਨ। ਅਵਰ ਨ ਜਾਣੇ ਬਿਨ ਨਿਰੰਕਾਰੀ, ਬਈ ਬਿਨਾਂ ਨਿਰੰਕਾਰ ਤੋਂ, ਅਕਾਲ ਪੁਰਖ ਵਾਹਿਗੁਰੂ ਗੁਰੂ ਤੋਂ ਬਿਨਾਂ ਹੋਰ ਨਹੀਂ ਅਸੀਂ ਕਿਸੇ ਨੂੰ ਜਾਣਦੇ, ਕਿਸੇ ਬਾਬੇ ਪੀਰ ਦੇਵੀ ਦੇਵਤੇ ਨੂੰ ਅਸੀਂ ਨਹੀਂ ਜਾਣਦੇ ਭਾਈ। ਫੇਰ ਤੇਰਾ ਮਨ ਗੁਰੂ ਨਾਲ ਜੁੜਿਆ ਹੋਇਆ। ਜੇ ਫਿਰ ਭਾਈ ਮਨ ਇਹ ਆ ਵੀ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਵੀ ਜਿੱਥੇ ਗਏ ਉਹਦੇ ਹੀ ਗੁਣ ਗਾਉਣ ਲੱਗ ਗਏ, ਫੇਰ ਸਾਡੀ ਭਾਈ ਦਰ ਦਰ ਤੇ ਕੂਕਰ ਵਾਲੀ ਅਵਸਥਾ ਹੈ। ਜਿਵੇਂ ਦਰ ਦਰ ਤੇ ਕੂਕਰ ਤੁਰਿਆ ਫਿਰਦਾ, ਬੁਰਕੀ ਦੀ ਖਾਤਰ ਹਰੇਕ ਥਾਂ ਤੇ ਪੂਛ ਹਿਲਾਉਂਦਾ, ਫੇਰ ਸਾਡੀ ਬਿਰਤੀ ਇਹੋ ਜਿਹੀ ਹੈ। ਸਤਿਗੁਰੂ ਸਮਝਾਉਣਾ ਕਰਦੇ ਨੇ, ਏਕੇ ਬਣਜ ਏਕੋ ਵਿਵਹਾਰੀ, ਅਵਰ ਨ ਜਾਣੇ ਬਿਨ ਨਿਰੰਕਾਰੀ। ਫੇਰ ਜਦੋਂ ਤੂੰ ਨਿਰੰਕਾਰ ਤੋਂ ਬਿਨਾਂ ਕਿਸੇ ਨੂੰ ਹੋਰ ਨਹੀਂ ਜਾਣਦਾ, ਮਹਾਰਾਜ ਫੇਰ ਕਹਿੰਦੇ ਨੇ ਅੱਗੇ, ਹਰਖ ਸੋਗ ਦੋਹੂੰ ਤੇ ਮੁਕਤੇ। ਫਿਰ ਹਰਖ ਤੋਂ ਸੋਗ ਤੋਂ ਤੈਨੂੰ ਮੁਕਤੀ ਦਵਾ ਦੇਗਾ ਮਹਾਰਾਜ। ਤੈਨੂੰ ਹੰਕਾਰੀ ਵੀ ਨਹੀਂ ਰਹਿਣ ਦੇਗਾ ਤੇ ਤੈਨੂੰ ਸੋਗ ਵੀ ਨਹੀਂ ਹੋਣ ਦੇਗਾ ਕੋਈ। ਸਦਾ ਤੇਰਾ ਮਨ ਇੱਕੋ ਰੰਗ ਵਿੱਚ, ਚੜ੍ਹਦੀ ਕਲਾ ਵਿੱਚ। ਮਹਾਰਾਜ ਕਹਿਣਾ ਕਰਦੇ ਨੇ, ਅਵਰ ਨ ਜਾਣੇ ਬਿਨ ਨਿਰੰਕਾਰੀ। ਅੱਗੇ ਸਤਿਗੁਰੂ ਕਹਿੰਦੇ ਨੇ, ਹਰਖ ਸੋਗ ਦੋਹੂੰ ਤੇ ਮੁਕਤੇ, ਸਦਾ ਅਲਿਪਤ ਜੋਗ ਅਰ ਜੁਗਤੇ। ਸਦਾ ਫਿਰ ਰੋਹ ਰੀਤੀਆਂ ਤੋਂ, ਰੋਹ ਰੀਤੀਆਂ ਦੀ ਮਲਾਲਤਾ ਨਹੀਂ ਲੱਗਦੀ ਫਿਰ ਗੁਰੂ ਦੇ ਪਿਆਰੇ ਨੂੰ, ਅਲਿਪਤ ਰਹਿੰਦਾ।
ਤੇ ਗੁਰੂ ਦੇ ਗਿਆਨ ਨਾਲ ਜੁੜਿਆ ਰਹਿੰਦਾ। ਸਦਾ ਅਲਿਪਤ ਜੋਗ ਅਰ ਜੁਗਤੇ। ਜਦੋਂ ਗੁਰੂ ਦੇ ਗਿਆਨ ਨਾਲ ਇੱਕਮਿੱਕ ਹੋਇਆ ਰਿਹਾ ਮਨ ਤੇਰਾ ਭਾਈ, ਫਿਰ ਜੋਗ ਅਰ ਜੁਗਤੇ, ਫਿਰ ਤੇਰੇ ਕੋਲੇ, ਫਿਰ ਤੂੰ ਜੋਗੀ ਆ, ਤੂੰ ਜੁਗਤੀ ਆ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਦੀਸੇ ਸਭ ਮਹਿ ਸਭ ਤੇ ਰਹਤੇ। ਪ੍ਰਭੂ ਪਰਮਾਤਮਾ ਸਾਰਿਆਂ ਦੇ ਵਿੱਚ ਵੱਸਦਾ ਹੈ ਤੇ ਸਾਰਿਆਂ ਤੋਂ ਵੱਖਰਾ ਵੀ ਹੈ। ਜਿਵੇਂ ਆਪਾਂ ਪਹਿਲਾ ਸ਼ਬਦ ਪੜ੍ਹਿਆ, ਆਉਂਦਿਆਂ ਨੇ ਇੱਕ ਪੰਕਤੀ ਪੜ੍ਹੀ ਆ ਵੀ ਆਪੇ ਹੀ ਇੱਕ ਰੰਗ ਆ ਤੇ ਆਪੇ ਹੀ ਬਹੁ ਰੰਗੀ ਹੈ। ਇਹ ਪੰਕਤੀ ਆਪਾਂ ਪੜ੍ਹੀ ਸੀ ਆਉਂਦਿਆਂ ਨੇ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਉਸ ਪ੍ਰਭੂ ਪਰਮਾਤਮਾ ਨੂੰ ਜੋ ਭਾਉਂਦਾ ਉਹੀ ਚੰਗਾ, ਉਹ ਆਪੇ ਹੀ ਇੱਕ ਰੰਗ ਵਿੱਚ ਆ ਤੇ ਆਪੇ ਬਹੁ ਰੰਗੀ ਹੈ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਦੀਸੇ ਸਭ ਮੈਂ ਸਭ ਤੇ ਰਹਤੇ, ਪਾਰ ਬ੍ਰਹਮ ਕਾ ਓਏ ਧਿਆਨ ਧਰਤੇ। ਜਿਹੜੇ ਇੱਕੇ ਇੱਕੋ ਨੂੰ ਸਾਰਿਆਂ ਵਿੱਚ ਦੇਖਦੇ ਨੇ, ਉਹ ਪਾਰ ਬ੍ਰਹਮ ਪਾਰ ਬ੍ਰਹਮ ਕਾ ਓਏ ਧਿਆਨ ਧਰਤੇ। ਜਿਹੜੇ ਪ੍ਰਭੂ ਪਰਮਾਤਮਾ ਦਾ ਧਿਆਨ ਧਰਦੇ ਨੇ, ਉਹ ਇੱਕੋ ਨੂੰ ਹੀ ਦੇ ਇੱਕੇ ਨੂੰ ਹੀ ਦੇਖਦੇ ਨੇ ਸਾਰਿਆਂ ਵਿੱਚ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਪੰਕਤੀ ਹੈ ਗੁਰਬਾਣੀ ਦੇ ਵਿੱਚ। ਫਿਰ ਸਾਰੂ ਸਾਰਿਆਂ ਨੂੰ ਪ੍ਰਭੂ ਪਰਮਾਤਮਾ ਦਾ, ਸਾਰਿਆਂ ਵਿੱਚ ਪ੍ਰਭੂ ਪਰਮਾਤਮਾ ਦਿਖਦਾ। ਕਿਸੇ ਨਾਲ ਫਿਰ ਈਰਖਾ, ਦਵੈਤ, ਲੜਾਈ ਝਗੜਾ ਨਹੀਂ ਹੁੰਦਾ ਕਿਸੇ ਨਾਲ ਵੀ, ਕਿਸੇ ਕਿਸਮ ਦਾ ਵੀ ਫਿਰ ਕੋਈ ਈਰਖਾ ਦਵੈਤ ਨਹੀਂ ਮਨ ਵਿੱਚ ਰਹਿੰਦਾ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਸੰਤਨ ਕੀ ਮਹਿਮਾ ਕਬਨ ਬਖਾਣੂ। ਇਸ ਗੁਰੂ ਸੰਤ ਦੀ ਮਹਿਮਾ ਕੀਤੀ ਨਹੀਂ ਜਾ ਸਕਦੀ। ਆਪਾਂ ਉਹਦੇ ਗੁਣ ਗਾਉਣੇ ਨੇ, ਵਿੱਚੋਂ ਕਿਣਕਾ ਮਾਤਰ ਗੁਣ ਗਾ ਸਕਦੇ ਹਾਂ ਆਪਾਂ ਉਹਦੇ। ਅਗਾਧ ਬੋਧ ਕਿਸ ਮਿਤ ਨਹੀਂ ਜਾਣੂ। ਉਹ ਅਗਾਧ ਬੋਧ ਹੈ, ਵੱਡੇ ਪਸਾਰੇ ਵਾਲਾ ਹੈ, ਉਹਦੀ ਕੋਈ ਕੀਮਤ ਨਹੀਂ ਜਾਣੀ ਜਾ ਸਕਦੀ। ਇੱਥੇ ਇਹ ਦੱਸਦੇ ਨੇ ਸਤਿਗੁਰੂ, ਪਾਰ ਬ੍ਰਹਮ ਮੋਹਿ ਕਿਰਪਾ ਕੀਜੇ। ਹੇ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮੇਰੇ ਤੇ ਕਿਰਪਾ ਕਰੋ। ਧੂਰ ਸੰਤਨ ਕੀ ਨਾਨਕ ਦੀਜੇ।
ਆਪਦੇ ਸਤਸੰਗੀਆਂ ਦਾ ਮੈਨੂੰ ਸੰਗ ਬਖਸ਼ ਮਹਾਰਾਜ। ਧੂਰ ਦਾ ਮਤਲਬ ਆਪਦੇ ਸਤਸੰਗੀਆਂ ਦਾ, ਆਪਦੇ ਭਗਤ ਪਿਆਰਿਆਂ ਦਾ ਮੈਨੂੰ ਸੰਗ ਬਖਸ਼, ਉਹਨਾਂ ਦੀ ਮੈਂ ਸੰਗਤ ਕਰਾਂ। ਜਿਵੇਂ ਹੁਣ ਆਪਾਂ ਗੁਰੂ ਸੰਤ ਦੀ ਸੰਗਤ ਕਰ ਰਹੇ ਹਾਂ, ਗੁਰੂ ਸੰਤ ਦੀ ਸੰਗਤ ਕਰਦਿਆਂ ਕਰਦਿਆਂ ਆਪਾਂ ਨੂੰ ਕੁਝ ਨਾ ਕੁਝ ਗਿਆਨ ਪੱਲੇ ਜ਼ਰੂਰ ਪਏਗਾ। ਇੱਕ ਦੋ ਗੱਲਾਂ ਜ਼ਰੂਰ ਸਮਝ ਵਿੱਚ ਆ ਜਾਂਦੀਆਂ। ਜਦੋਂ ਆਪਾਂ ਇੱਕ ਸ਼ਬਦ ਪੜ੍ਹਦੇ ਹਾਂ ਨਾ, ਸਾਰਾ ਸ਼ਬਦ ਨਹੀਂ ਸਮਝ ਵਿੱਚ ਆਉਂਦਾ, ਤਾਂ ਇੱਕ ਦੋ ਪੰਕਤੀਆਂ, ਇੱਕ ਦੋ ਗੱਲਾਂ ਹੀ ਸਮਝ ਵਿੱਚ ਆ ਜਾਂਦੀਆਂ। ਜੇ ਸਮਝ ਵਿੱਚ ਆ ਗਈਆਂ ਤਾਂ ਫਿਰ ਮੰਨ ਲਾ ਭਾਈ, ਮੰਨੇ ਕੀ ਗਤ ਕਹੀ ਨਾ ਜਾਏ। ਜਦੋਂ ਗੁਰੂ ਦੇ ਬਚਨ ਮੰਨ ਲਏ, ਫਿਰ ਤੇਰਾ ਜੀਵਨ ਸਫਲ। ਅੱਗੇ ਮਹਾਰਾਜ ਕਹਿੰਦੇ ਨੇ, ਅਗਲਾ ਸ਼ਬਦ ਆਪਾਂ ਪੜ੍ਹ ਲੈਂਦੇ ਹਾਂ, ਵਿਚਾਰ ਕੱਲ੍ਹ ਨੂੰ ਕਰਾਂਗੇ ਗੁਰੂ ਦੀ ਮਹਾਰਾਜ ਦੀ ਕਿਰਪਾ ਸਦਕਾ। ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਤੂੰ ਮੇਰਾ ਸਖਾ ਤੂੰ ਹੀ ਮੇਰਾ ਮੀਤ। ਮਹਾਰਾਜ ਕਹਿੰਦੇ ਨੇ ਤੂੰ ਮੇਰਾ ਸਖਾ ਹੈ, ਤੂੰ ਹੀ ਮੇਰਾ ਮਿੱਤਰ ਹੈ। ਤੂੰ ਹੀ ਮੇਰਾ ਸਖਾ, ਤੂੰ ਹੀ ਮੇਰਾ ਮਿੱਤਰ ਹੈ। ਤੂੰ ਮੇਰਾ ਪ੍ਰੀਤਮ ਤੁਮ ਸੰਗ ਹੀਤ। ਤੂੰ ਹੀ ਮੇਰਾ ਪ੍ਰੀਤਮ ਹੈ, ਤੇਰੇ ਸੰਗ ਹੀ ਮੇਰਾ ਪਿਆਰ ਹੈ। ਤੂੰ ਮੇਰੀ ਪੱਤ ਤੂੰ ਹੈ ਮੇਰਾ ਗਹਿਣਾ। ਤੂੰ ਮੇਰੀ ਇੱਜ਼ਤ ਲੱਜਤ ਹੈ ਮਹਾਰਾਜ ਸੱਚੇ ਸਤਿਗੁਰੂ ਦੇ, ਤੂੰ ਹੀ ਮੇਰਾ ਗਹਿਣਾ ਹੈ। ਤੁਝ ਬਿਨ ਨਿਮਖ ਨਾ ਜਾਈ ਰਹਿਣਾ। ਤੇਥੋਂ ਬਿਨਾਂ ਇੱਕ ਅੱਖ ਝਮਕਣ ਦੇ ਸਮਾਂ ਵੀ ਮੈਥੋਂ ਰਿਹਾ ਨਹੀਂ ਜਾਂਦਾ ਮਹਾਰਾਜ। ਹੈ ਵੀ ਸੱਚ, ਨਹੀਂ ਰਿਹਾ ਜਾਂਦਾ। ਪ੍ਰਭੂ ਪਰਮਾਤਮਾ ਲੈ ਇੱਕ ਮਿੰਟ ਹਵਾ ਆਕਸੀਜਨ ਰੋਕ ਦੇਵੇ ਤਾਂ ਹਾਲਤ ਦੇਖੋ ਕੀ ਹੁੰਦੀ ਹੈ। ਮਹਾਰਾਜ ਕਹਿਣਾ ਕਰਦੇ ਨੇ, ਤੁਝ ਬਿਨ ਨਿਮਖ ਨਾ ਜਾਈ ਰਹਿਣਾ, ਤੂੰ ਮੇਰੇ ਲਾਲਨ ਤੂੰ ਮੇਰੇ ਪ੍ਰਾਨ। ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਤੂੰ ਹੀ ਮੇਰਾ ਲਾਲ, ਮੇਰੇ ਪ੍ਰਾਨ ਹੈ। ਤੂੰ ਮੇਰੇ ਸਾਹਿਬ ਤੂੰ ਮੇਰੇ ਖਾਨ। ਤੂੰ ਹੀ ਮੇਰੇ ਸਾਹਿਬ ਹੈ, ਤੂੰ ਹੀ ਮੇਰੇ ਖਾਨ, ਵੱਡੇ ਅਕਾਲ ਪੁਰਖ ਵਾਹਿਗੁਰੂ ਜੀ। ਰਹਾਉ। ਜਿਉ ਤੁਮ ਰਾਖੋ ਤਿਵ ਹੀ ਰਹਿਣਾ। ਹੇ ਪ੍ਰਭੂ ਪਰਮਾਤਮਾ, ਜਿਵੇਂ ਤੂੰ ਰੱਖਦਾ ਉਵੇਂ ਹੀ ਸੰਸਾਰ ਰਹਿੰਦਾ। ਆਪਣੀ ਮਰਜ਼ੀ ਨਾਲ ਨਹੀਂ ਕੁਛ ਵੀ ਕਰ ਸਕਦਾ ਕੋਈ। ਹਾਂ, ਕੁਛ ਅਧਿਕਾਰ ਦਿੱਤੇ ਨੇ ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖ ਨੂੰ, ਆਹ ਹਿਰਦਾ ਦਿੱਤਾ, ਦਿਮਾਗ, ਵੀ ਤੂੰ ਆਪਣੀ ਸੂਝੀ ਦੇ ਨਾਲ ਜੀਵਨ ਜੀ ਲੈ। ਪਰ ਜੋ ਕੁਦਰਤ ਦਾ ਸਿਸਟਮ ਆ, ਉਹਨੂੰ ਇਨਸਾਨ ਨਹੀਂ ਬਦਲ ਸਕਦਾ ਅਤੇ ਨਾ ਇਨਸਾਨ ਉਹਨੂੰ ਚਲਾ ਸਕਦਾ। ਕੁਦਰਤ ਦਾ ਸਿਸਟਮ ਉਹ ਅਕਾਲ ਪੁਰਖ ਵਾਹਿਗੁਰੂ ਕਾਦਰ ਹੀ ਚਲਾ ਸਕਦਾ ਆਪਦੀ ਕੁਦਰਤ ਨੂੰ, ਜੋ ਉਹਨੇ ਕੁਦਰਤ ਪੈਦਾ ਕੀਤੀ ਹੈ। ਉਹ ਕਿਵੇਂ, ਥੋੜ੍ਹੀ ਜਿਹੀ ਗੱਲ ਖੁੱਲ੍ਹ ਗਏ।
ਬਈ ਕਿਸਾਨ ਵੀਰ ਪੈਲੀ ਵਾਹ ਬੀਜ ਕੇ ਵਾਹ ਕੇ ਉਹਦੇ ਵਿੱਚ ਬੀਜ ਪਾ ਸਕਦਾ। ਬਾਕੀ ਸਾਰੀਆਂ ਗੱਲਾਂ ਆਪਾਂ ਆਪਣੇ ਆਪ ਸਮਝ ਲਿਓ। ਉਹਦੇ ਵਿੱਚ ਬੀਜ ਪਾ ਸਕਦਾ, ਉਹ ਉੱਗਣੀ, ਉਹਨੇ ਬੱਲੀਆਂ ਕੱਢਣੀਆਂ, ਦਾਣੇ ਪੈਣੇ ਉਹਦੇ ਵਿੱਚ, ਪੱਕਣੇ, ਉਹ ਕਿਸਾਨ ਦੇ ਵੱਸ ਵਿੱਚ ਨਹੀਂ। ਉਹ ਕੁਦਰਤ ਤੌਰ 'ਤੇ ਪੱਕਦੇ ਆ ਪ੍ਰਭੂ ਪਰਮਾਤਮਾ ਦੇ ਨਾਮ ਦੀ ਕਿਰਪਾ ਸਦਕਾ, ਉਹਦੇ ਕੁਦਰਤ ਦੇ ਨਿਯਮ ਮੁਤਾਬਕ। ਠੀਕ ਆ, ਤੂੰ ਦਾਣੇ ਪਾ ਤੇ ਵਾਹੀ ਬੀਜਤੀ ਅਤੇ ਜੋ ਫੁੱਟੀ ਆ, ਉਹ ਲਗਰਾਂ ਫੁੱਟੀਆਂ ਨੇ, ਫਸਲ ਉੱਗੀ ਹੈ, ਉਹਨੂੰ ਫਲ।